ਜੈਸੀ ਭੂਖ ਤੈਸੀ ਕਾ ਪੂਰਕ, ਸਗਲ ਘਟਾ ਕਾ ਸੁਆਮੀ।
ਹਰ ਇਨਸਾਨ ਦੇ ਅੰਦਰ ਇੱਕ ਭੁੱਖ ਵਸਦੀ ਹੈ। ਕਿਸੇ ਅੰਦਰ ਸੰਪਤੀ ਬਣਾਉਣ ਦੀ ਭੁੱਖ ਹੈ, ਕਿਸੇ ਅੰਦਰ ਮਾਣ ਹਾਸਲ ਕਰਨ ਦੀ ਭੁੱਖ ਹੈ, ਕਿਸੇ ਅੰਦਰ ਪ੍ਰਸਿੱਧ ਹੋਣ ਦੀ ਭੁੱਖ ਹੈ, ਪਰ ਕਿਸੇ ਅੰਦਰ ਉਸ ਪ੍ਰਮਾਤਮਾ ਦੀ ਯਾਦ ਵਿੱਚ ਲੀਨ ਹੋ ਜਾਣ ਦੀ ਭੁੱਖ ਵੀ ਹੈ। ਕੁਝ ਇੱਦਾਂ ਹੀ ਵੱਖ-ਵੱਖ ਤਰ੍ਹਾਂ ਦੇ ਇਨਸਾਨਾਂ ਦੀਆਂ ਤੇ ਵੱਖ-ਵੱਖ ਤਰ੍ਹਾਂ ਦੀ ਭੁੱਖ ਦੀਆਂ ਗੱਲਾਂ ਗੁਰੂ ਅਰਜਨ ਸਾਹਿਬ Shri Guru Granth Sahib Ji ਦੇ 613ਵੇਂ ਅੰਗ ਤੇ ਵਿਰਾਜਮਾਨ ਗੁਰਬਾਣੀ ਦੇ ਵਿੱਚ ਕਰਦੇ ਹਨ। ਆਓ ਜਾਣੀਏ।
Religion Outlook.
Sorath ਮਹਿਲਾ ਪੰਜਵਾਂ। ਚਰਨ ਕਮਲ ਸਿਉ ਜਾ ਕਾ ਮਨ ਲੀਨਾ, ਸੇ ਜਨ ਤ੍ਰਿਪਤ ਅਘਾਈ। ਗੁਣ ਅਮੋਲ ਜਿਸ ਹਿਰਦੈ ਨ ਵਸਿਆ, ਤੇ ਨਰ ਤ੍ਰਿਸ਼ਨ ਤ੍ਰਿਖਾਈ। ਹੇ ਭਾਈ, ਜਿਨ੍ਹਾਂ ਮਨੁੱਖਾਂ ਦਾ ਮਨ ਪ੍ਰਭੂ ਦੇ ਕੌਲ ਫੁੱਲਾਂ ਵਰਗੇ ਕੋਮਲ ਚਰਨਾਂ ਨਾਲ ਪਰਚ ਜਾਂਦਾ ਹੈ, ਚਰਨ ਕਮਲ ਸਿਉ ਜਾ ਕਾ ਮਨ ਲੀਨਾ, ਸੇ ਜਨ ਤ੍ਰਿਪਤ ਅਘਾਈ। ਜਿਨ੍ਹਾਂ ਦਾ ਮਨ ਪ੍ਰਭੂ ਦੇ ਚਰਨਾਂ ਨਾਲ ਜੁੜ ਜਾਂਦਾ ਹੈ, ਉਹ ਮਾਇਆ ਵੱਲੋਂ ਪੂਰੇ ਤੌਰ ਤੇ ਸੰਤੋਖੀ ਰਹਿੰਦੇ ਹਨ। ਉਹਨਾਂ ਦੇ ਅੰਦਰੋਂ ਤ੍ਰਿਸ਼ਨਾ ਦੀ ਭੁੱਖ ਮਿਟ ਜਾਂਦੀ ਹੈ। ਗੁਣ ਅਮੋਲ ਜਿਸ ਹਿਰਦੈ ਨਾ ਵਸਿਆ, ਤੇ ਨਰ ਤ੍ਰਿਸ਼ਨ ਤ੍ਰਿਖਾਈ। ਤੇ ਜਿਸ ਮਨੁੱਖ ਦੇ ਹਿਰਦੇ 'ਚ ਪ੍ਰਮਾਤਮਾ ਦੇ ਅਮੋਲਕ ਗੁਣ ਨਹੀਂ ਵਸਦੇ, ਉਹ ਮਨੁੱਖ ਮਾਇਆ ਦੀ ਤ੍ਰਿਸ਼ਨਾ ਵਿੱਚ ਫਸੇ ਰਹਿੰਦੇ ਨੇ। ਦੋਹਾਂ ਦੇ ਵਿੱਚੋਂ ਕਿਸੇ ਇੱਕ ਦੇ ਨਾਲ ਹੀ ਤੁਹਾਡੀ ਪ੍ਰੀਤ ਜੁੜ ਸਕਦੀ ਹੈ। ਜੇ ਪ੍ਰਭੂ ਨਾਲ ਜੁੜ ਗਈ ਤੇ ਤੁਸੀਂ ਮਾਇਆ ਵੱਲੋਂ ਰੱਜ ਗਏ, ਤੇ ਜੇ ਮਾਇਆ ਨਾਲ ਜੁੜ ਗਈ ਤੇ ਤੁਸੀਂ ਪ੍ਰਭੂ ਵੱਲੋਂ ਬੇਮੁਖ ਹੋ ਗਏ। ਹਰ ਆਰਾਧੇ ਅਰੋਗ ਅਨਦਾਈ, ਜਿਸਨੋ ਵਿਸਰੈ ਮੇਰਾ RAM Snehi, ਤਿਸ ਲਾਖ ਬੇਦਨ ਜਨ ਆਈ। ਰਹਾਉ। ਹੇ ਭਾਈ, ਪਰਮਾਤਮਾ ਦਾ ਆਰਾਧਨ ਕਰਨ ਦੇ ਨਾਲ ਨਰੋਏ ਹੋ ਜਾਈਦਾ ਹੈ, ਆਤਮਿਕ ਆਨੰਦ ਬਣਿਆ ਰਹਿੰਦਾ ਹੈ। ਪਰ ਜਿਸ ਮਨੁੱਖ ਨੂੰ ਮੇਰਾ ਪਿਆਰਾ ਪ੍ਰਭੂ ਭੁੱਲ ਜਾਂਦਾ ਹੈ, ਉਸ ਉੱਤੇ ਇਉਂ ਜਾਣੋ ਜਿਵੇਂ ਲੱਖਾਂ ਤਕਲੀਫਾਂ ਆ ਪੈਂਦੀਆਂ ਹਨ। ਗੱਲ ਸਾਰੀ ਮਾਨਸਿਕ ਆਤਮਿਕ ਸ਼ਾਂਤੀ ਸੰਤੁਸ਼ਟੀ ਦੀ ਹੈ। ਸਭ ਤੋਂ ਸੁਖੀ ਇਨਸਾਨ ਉਹ ਹੈ ਜੋ ਸੰਤੁਸ਼ਟ ਹੈ ਆਪਣੀ ਜ਼ਿੰਦਗੀ ਤੋਂ। ਕਦੇ ਵੀ ਇਸ ਭੁਲੇਖੇ 'ਚ ਨਾ ਪਿਓ ਕਿ ਸਭ ਤੋਂ ਸੁਖੀ ਇਨਸਾਨ ਉਹ ਹੈ ਜਿਹਦੇ ਕੋਲ ਮਨਾਂ ਮੂੰਹੀ ਪੈਸਾ ਹੈ।
ਜੇ ਮਨਾਂ ਮੂੰਹੀਂ ਪੈਸਾ ਹੋਣ ਦੇ ਬਾਵਜੂਦ ਵੀ ਤੁਹਾਡੇ ਅੰਦਰ ਹੋਰ ਵਧੇਰੇ ਪੈਸਾ ਕਮਾਉਣ ਦੀ ਭੁੱਖ ਹੈ, ਤੁਸੀਂ ਸੁਖੀ ਨਹੀਂ ਹੋ। ਸੁੱਖ ਸੰਤੁਸ਼ਟੀ ਨਾਲ ਹੈ, ਭਾਵੇਂ ਤੁਹਾਡੇ ਕੋਲ ਥੋੜ੍ਹਾ ਹੀ ਕਿਉਂ ਨਾ ਹੋਵੇ, ਪਰ ਜੇ ਤੁਸੀਂ ਆਪਣੀ ਜ਼ਿੰਦਗੀ ਤੋਂ ਸੰਤੁਸ਼ਟ ਹੋ, ਤੁਹਾਡੇ ਜਿੰਨਾ ਸੁਖੀ ਕੋਈ ਹੋਰ ਹੈ ਨਹੀਂ। ਜੇ ਦੂਜਿਆਂ ਵੱਲ ਵੇਖ ਕੇ ਤੁਹਾਨੂੰ ਇਹ ਨਹੀਂ ਲੱਗਦਾ ਕਿ ਜੋ ਉਹਦੇ ਕੋਲ ਹੈ ਉਹ ਮੇਰੇ ਕੋਲ ਵੀ ਹੋਣਾ ਚਾਹੀਦਾ, ਤਾਂ ਤੁਹਾਡੇ ਜਿੰਨਾ ਸੁਖੀ ਹੋਰ ਕੋਈ ਨਹੀਂ। ਪਰ ਇਹ ਤਾਂ ਹੀ ਸੰਭਵ ਹੈ ਜੇ ਪ੍ਰਭੂ ਦੇ ਨਾਲ ਤੁਹਾਡੀ ਪ੍ਰੀਤ ਜੁੜੀ ਹੈ, ਪ੍ਰਭੂ ਦੇ ਸਿਮਰਨ ਦੇ ਵਿੱਚੋਂ ਤੁਹਾਨੂੰ ਆਨੰਦ ਮਿਲਦਾ ਹੈ। ਹਰ ਆਰਾਧੇ ਅਰੋਗ ਅਨੰਦਾਈ। ਜੇ ਪ੍ਰਭੂ ਨਾਲ ਪ੍ਰੀਤ ਨਹੀਂ ਜੁੜੀ, ਪ੍ਰਭੂ ਨਾਲੋਂ ਤੁਸੀਂ ਵਿਸਰੇ ਹੋ, ਫਿਰ ਤੁਸੀਂ ਸੰਤੁਸ਼ਟ ਨਹੀਂ ਹੋ ਸਕਦੇ। ਤੇ ਫਿਰ ਇੰਝ ਹੀ ਹੈ, ਤਿਸ ਲਾਖ ਬੇਦਨ ਜਨ ਆਈ, ਜਿਵੇਂ ਲੱਖਾਂ ਦੁੱਖ ਤਕਲੀਫਾਂ ਤੁਹਾਡੇ ਤੇ ਪੈ ਰਹੀਆਂ ਹੋਣ।
ਜਿਹ ਜਨ ਓਟ ਗਹੀ ਪ੍ਰਭ ਤੇਰੀ, ਸੇ ਸੁਖੀਏ ਪ੍ਰਭ ਸ਼ਰਣੇ। ਜਿਹ ਨਰ ਬਿਸਰਿਆ ਪੁਰਖ ਵਿਧਾਤਾ, ਤੇ ਦੁਖੀਆਂ ਮਹਿ ਗਨਣੇ।
ਉੱਦਾਂ ਦੀ ਹੀ ਸਿੱਖਿਆ ਰਿਪੀਟ ਹੈ ਕਿ ਹੇ ਭਾਈ, ਜਿਨ੍ਹਾਂ ਮਨੁੱਖਾਂ ਨੇ ਤੇਰਾ ਆਸਰਾ ਲਿਆ ਉਹ ਤੇਰੀ ਸ਼ਰਨ ਵਿੱਚ ਰਹਿ ਕੇ ਸੁੱਖ ਮਾਣਦੇ ਹਨ, ਪਰ ਜਿਨ੍ਹਾਂ ਮਨੁੱਖਾਂ ਨੂੰ ਸਰਵ ਵਿਆਪਕ ਕਰਤਾਰ ਭੁੱਲ ਜਾਂਦਾ ਹੈ ਉਹ ਦੁਖੀਆਂ ਦੇ ਵਿੱਚ ਗਿਣੇ ਜਾਂਦੇ ਹਨ।
ਜਹ ਗੁਰਮਾਨ ਪ੍ਰਭੂ ਲਿਵ ਲਾਈ, ਤਿਹ ਮਹਾ ਆਨੰਦ ਰਸ ਕਰਿਆ। ਜਹ ਪ੍ਰਭੂ ਵਿਸਾਰ ਗੁਰ ਤੇ ਬੇਮੁਖਾਈ, ਤੇ ਨਰਕ ਘੋਰ ਮਹਿ ਪਰਿਆ।
ਹੇ ਭਾਈ, ਜਿਨ੍ਹਾਂ ਮਨੁੱਖਾਂ ਨੇ ਗੁਰੂ ਦੀ ਆਗਿਆ ਮੰਨ ਕੇ ਪਰਮਾਤਮਾ ਦੇ ਵਿੱਚ ਸੁਰਤ ਜੋੜ ਲਈ, ਉਹਨਾਂ ਨੇ ਬੜਾ ਆਨੰਦ, ਬੜਾ ਰਸ ਮਾਣਿਆ। ਗੁਰੂ ਕੌਣ ਹੈ? Shri Guru Granth Sahib Ji, ਜਿਨ੍ਹਾਂ ਦੀਆਂ ਸਿੱਖਿਆਵਾਂ ਨੂੰ ਅਸੀਂ ਪੜ੍ਹਦੇ ਪਏ ਹਾਂ। ਗੁਰੂ ਹਮੇਸ਼ਾ ਸਾਨੂੰ ਆਗ੍ਰਹਿ ਕਰਦਾ ਹੈ ਕਿ ਅਸੀਂ ਪ੍ਰਭੂ ਦੇ ਨਾਲ ਸੁਰਤ ਜੋੜੀਏ। ਤੇ ਜਿੰਨੇ ਕੁ ਵੀ ਅਸੀਂ ਗੁਰਬਾਣੀ ਦੇ ਲੜ ਲੱਗੇ ਹਾਂ, ਮੈਂ ਕਹਿ ਸਕਦਾ ਹਾਂ ਕਿ ਅਸੀਂ ਗੁਰੂ ਦੀ ਆਗਿਆ ਨੂੰ ਮੰਨਿਆ ਹੈ। ਤੇ ਜਿਸ ਤਰ੍ਹਾਂ ਦੀਆਂ ਟਿੱਪਣੀਆਂ ਤੁਹਾਡੀਆਂ ਵੀਡੀਓਜ਼ ਦੇ ਉੱਪਰ ਆਉਂਦੀਆਂ ਨੇ, ਤਾਂ ਮੈਂ ਇਹ ਵੀ ਕਹਿ ਸਕਦਾ ਹਾਂ ਕਿ ਤੁਸੀਂ ਸੁੱਖ ਮਾਣਦੇ ਵੀ ਪਏ ਹੋ। ਸੋ ਜਿਨ੍ਹਾਂ ਨੇ ਵੀ ਗੁਰੂ ਦੀ ਆਗਿਆ ਮੰਨ ਕੇ ਪਰਮਾਤਮਾ ਦੇ ਵਿੱਚ ਸੁਰਤ ਜੋੜੀ, ਉਹਨਾਂ ਨੇ ਬੜਾ ਆਨੰਦ, ਬੜਾ ਰਸ ਮਾਣਿਆ। ਜਿਹ ਪ੍ਰਭੂ ਵਿਸਾਰ ਗੁਰ ਤੇ ਬੇਮੁਖਾਈ, ਤੇ ਨਰਕ ਘੋਰ ਮਹਿ ਪਰਿਆ। ਜਿਹੜੇ ਮਨੁੱਖ ਪਰਮਾਤਮਾ ਨੂੰ ਭੁਲਾ ਕੇ ਗੁਰੂ ਵੱਲੋਂ ਬੇਮੁਖ ਹੋ ਜਾਂਦੇ ਨੇ, ਮੁਖ ਮੋੜ ਲੈਂਦੇ ਨੇ, ਉਹ ਭਿਆਨਕ ਨਰਕ ਵਿੱਚ ਪਏ ਰਹਿੰਦੇ ਨੇ। ਹੁਣ ਇਹ ਕੋਈ ਸਰੀਰਕ ਤੌਰ ਤੇ ਨਰਕ ਦੇ ਵਿੱਚ ਪੈਣ ਦੀ ਗੱਲ ਨਹੀਂ, ਮਾਨਸਿਕ ਨਰਕ ਦੀ ਗੱਲ ਹੈ। ਸਰੀਰਕ ਤੌਰ ਤੇ ਸਾਨੂੰ ਉਹ ਬੜਾ ਆਨੰਦ ਮਾਣਦੇ ਦਿਖ ਸਕਦੇ ਨੇ, ਜਿਹੜੇ ਗੁਰੂ ਵੱਲੋਂ, ਪਰਮਾਤਮਾ ਵੱਲੋਂ ਬੇਮੁਖ ਨੇ। ਸਰੀਰਕ ਤੌਰ ਤੇ ਸਾਨੂੰ ਇੰਜ ਲੱਗ ਸਕਦਾ ਕਿ ਉਹਨਾਂ ਕੋਲੇ ਸਭ ਕੁਝ ਹੈ, ਉਹ ਤੇ ਬੜੇ ਖੁਸ਼ ਨੇ। ਪਰ ਕਾਸ਼ ਸਾਡੇ ਕੋਲ ਕੋਈ ਅਜਿਹਾ ਸਾਧਨ ਹੁੰਦਾ ਕਿ ਉਹਨਾਂ ਦੀ ਆਤਮਾ ਦੇ ਵਿੱਚ ਅਸੀਂ ਝਾਤੀ ਮਾਰ ਸਕਦੇ। ਮੈਨੂੰ ਉਮੀਦ ਹੈ, ਪੂਰਾ ਯਕੀਨ ਹੈ ਕਿ ਉਹਨਾਂ ਦੀ ਆਤਮਾ ਦੇ ਵਿੱਚ ਝਾਤੀ ਮਾਰਿਆਂ ਉੱਥੇ ਸਾਨੂੰ ਨਰਕ ਦਾ ਵਰਤਾਰਾ ਦਿਖੇਗਾ, ਉੱਥੇ ਅਸ਼ਾਂਤੀ ਹੋਏਗੀ, ਉੱਥੇ ਆਨੰਦ ਤੇ ਸੰਤੁਸ਼ਟੀ ਦਾ ਦੂਰ ਦੂਰ ਤੱਕ ਕੋਈ ਨਾਮੋ ਨਿਸ਼ਾਨ ਨਹੀਂ ਹੋਵੇਗਾ, ਕਿਉਂਕਿ ਸੰਤੁਸ਼ਟੀ ਪ੍ਰਭੂ ਦੇ ਨਾਲ ਪ੍ਰੀਤ ਜੋੜੇ ਤੋਂ ਮਿਲਦੀ ਹੈ, ਪਰ ਪੈਸਾ ਤੇ ਸੰਪਤੀ ਮਾਇਆ ਦੇ ਨਾਲ ਪ੍ਰੀਤ ਜੋੜਿਆਂ ਮਿਲਦੇ ਹਨ। ਸੋ ਜਿੱਥੇ ਮਾਇਆ ਹੈ, ਮਾਇਆ ਦੀ ਬਹੁਤਾਤ ਹੈ, ਉੱਥੇ ਸੰਤੁਸ਼ਟੀ ਨਹੀਂ, ਉੱਥੇ ਆਨੰਦ ਨਹੀਂ। ਅਗਲੀ ਪੰਕਤੀ ਬੜੀ ਹੀ ਮਹੱਤਵਪੂਰਨ ਇਸ ਪੂਰੀ ਦੁਨੀਆ ਦੇ ਲਈ, ਪੂਰੀ ਦੁਨੀਆ ਦੇ ਵਰਤਾਰੇ ਨੂੰ ਸਮਝਣ ਦੇ ਲਈ।
ਜਿਤ ਕੋ ਲਾਇਆ ਤਿਤ ਹੀ ਲਾਗਾ, ਤੈਸੋ ਹੀ ਵਰਤਾਰਾ। ਨਾਨਕ ਸ਼ਹਿ ਪਕਰੀ ਸੰਤਨ ਕੀ, ਹਿਰਦੈ ਭਏ ਮਗਨ ਚਿਰਨਾਰਾ।
ਜਿਤ ਕੋ ਲਾਇਆ ਤਿਤ ਹੀ ਲਾਗਾ, ਜੀਵਾਂ ਦੇ ਹੱਥ ਵੱਸ ਨਹੀਂ ਹੈ। ਜਿਸ ਕਿਸੇ ਵੀ ਕੰਮ ਵਿੱਚ ਪ੍ਰਮਾਤਮਾ ਨੇ ਜਿਸ ਕਿਸੇ ਵੀ ਜੀਵ ਨੂੰ ਲਾਇਆ ਹੈ, ਉਹ ਜੀਵ ਉਸ ਕੰਮਕਾਰ ਦੇ ਵਿੱਚ ਹੀ ਲੱਗਿਆ ਹੋਇਆ ਹੈ। ਜਿਹੋ ਜਿਹੀ ਵੀ ਅਕਲ ਸਮਝ ਉਸ ਪ੍ਰਮਾਤਮਾ ਨੇ ਕਿਸੇ ਜੀਵ ਨੂੰ ਦਿੱਤੀ ਹੈ, ਉਹੋ ਜਿਹਾ ਹੀ ਉਹ ਜੀਵ ਵਰਤਾਰਾ ਕਰਦਾ ਹੈ। ਇਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅਸੀਂ ਜ਼ਿੰਦਗੀ ਦੇ ਵਿੱਚ ਇੱਕ ਗੱਲ ਪੱਲੇ ਬੰਨ੍ਹ ਲਈਏ ਕਿ ਕਿਸੇ ਦੇ ਨਾਲ ਵੀ ਕੋਈ ਸ਼ਿਕਵਾ ਨਾ ਕਰੀਏ, ਕਿਉਂਕਿ ਜੇਕਰ ਕੋਈ ਇਨਸਾਨ ਐਸਾ ਹੈ ਜਿਹਨੂੰ ਤੁਹਾਡੀ ਗੱਲ ਸਮਝ ਦੇ ਵਿੱਚ ਨਹੀਂ ਆ ਰਹੀ, ਤਾਂ ਇਹ ਚੇਤੇ ਰੱਖਿਓ ਕਿ ਪ੍ਰਮਾਤਮਾ ਨੇ ਉਹਨੂੰ ਸਮਝ ਹੀ ਉਨੀ ਕੁ ਦਿੱਤੀ ਹੈ ਤੇ ਤੁਹਾਡੀ ਗੱਲ ਉਹਦੀ ਸਮਝ ਤੋਂ ਬਾਹਰ ਦੀ ਗੱਲ ਹੈ, ਉਹਦੀ ਸਮਝ ਵਿੱਚ ਨਹੀਂ ਆ ਸਕਦੀ। ਨਹੀਂ ਆ ਸਕਦੀ, ਇਹਦਾ ਮਤਲਬ ਇਹ ਨਹੀਂ ਕਿ ਉਹ ਇਨਸਾਨ ਕੋਈ ਘੱਟ ਹੈ, ਊਣਾ ਹੈ, ਨਹੀਂ, ਆਪਣੇ ਆਪ ਦੇ ਵਿੱਚ ਉਹ ਵੀ ਪੂਰਾ ਹੈ, ਸੰਪੂਰਨ ਹੈ। ਉਹਦੇ ਲਈ ਪ੍ਰਮਾਤਮਾ ਨੇ ਉਹ ਨਿਰਧਾਰਤ ਕੀਤਾ ਸੀ, ਤੁਹਾਡੇ ਲਈ ਇਹ ਨਿਰਧਾਰਤ ਕੀਤਾ ਹੈ। ਤੁਸੀਂ ਦੋਵੇਂ ਵੱਖਰੇ ਹੋ, ਕੋਈ ਉੱਚਾ ਜਾਂ ਨੀਵਾਂ ਨਹੀਂ, ਕੋਈ ਮੂਰਖ ਜਾਂ ਸਿਆਣਾ ਨਹੀਂ, ਵੱਖਰੇ ਹੋ। ਜਿਤ ਕੋ ਲਾਇਆ ਤਿਤ ਹੀ ਲਾਗਾ, ਤੈਸੋ ਹੀ ਵਰਤਾਰਾ। ਨਾਨਕ ਸ਼ਹਿ ਪਕਰੀ ਸੰਤਨ ਕੀ, ਹਿਰਦੈ ਭਏ ਮਗਨ ਚਿਰਨਾਰਾ। ਜਿਨ੍ਹਾਂ ਮਨੁੱਖਾਂ ਨੇ ਪ੍ਰਭੂ ਦੀ ਪ੍ਰੇਰਨਾ ਨਾਲ ਸੰਤ ਜਨਾਂ ਦਾ ਆਸਰਾ ਲਿਆ, ਉਹ ਅੰਦਰੋਂ ਪ੍ਰਭੂ ਦੇ ਚਰਨਾਂ ਵਿੱਚ ਹੀ ਮਸਤ ਰਹਿੰਦੇ ਹਨ।
ਸੋਰਠ ਮਹਿਲਾ ਪੰਜਵਾਂ। ਰਾਜਨ ਮਹਿ ਰਾਜਾ ਉਰਝਾਇਓ, ਮਾਨਨ ਮਹਿ ਅਭਿਮਾਨੀ। ਲੋਭਨ ਮਹਿ ਲੋਭੀ ਲੋਭਾਇਓ, ਤਿਉ ਹਰ ਰੰਗ ਰਚੇ ਗਿਆਨੀ।
ਜਿਵੇਂ ਰਾਜਾ ਰਾਜ ਦੇ ਕੰਮਾਂ 'ਚ ਮਗਨ ਰਹਿੰਦਾ ਹੈ, ਤਿਵੇਂ ਮਾਣ ਵਧਾਉਣ ਵਾਲੇ ਕੰਮਾਂ ਦੇ ਵਿੱਚ ਆਦਰ ਮਾਣ ਦਾ ਭੁੱਖਾ ਮਨੁੱਖ ਪਰਚਿਆ ਰਹਿੰਦਾ ਹੈ। ਜਿਵੇਂ ਲਾਲਚੀ ਮਨੁੱਖ ਲਾਲਚ ਵਧਾਉਣ ਵਾਲੇ ਆਹਰਾਂ ਵਿੱਚ ਫਸਿਆ ਰਹਿੰਦਾ ਹੈ, ਤਿਵੇਂ ਆਤਮਿਕ ਜੀਵਨ ਦੀ ਸੂਝ ਵਾਲਾ ਮਨੁੱਖ ਪ੍ਰਭੂ ਦੇ ਪ੍ਰੇਮ ਰੰਗ ਵਿੱਚ ਮਸਤ ਰਹਿੰਦਾ ਹੈ। ਹਰ ਕਿਸੇ ਦੀ ਆਪਣੀ ਵੱਖਰੀ ਬਿਰਤੀ ਹੈ, ਪਰ ਹਰ ਕਿਸੇ ਦੇ ਅੰਦਰ ਕੋਈ ਨਾ ਕੋਈ ਭੁੱਖ ਵਸਦੀ ਹੈ। ਜਿਹਦੇ ਅੰਦਰ ਮਾਇਕ ਭੁੱਖ ਹੈ, ਭਾਵੇਂ ਉਹ ਰਾਜ ਦੀ ਹੋਵੇ, ਲੋਭ ਦੀ ਹੋਵੇ ਜਾਂ ਮਾਣ ਹਾਸਲ ਕਰਨ ਦੀ ਹੋਵੇ, ਪ੍ਰਸਿੱਧੀ ਹਾਸਲ ਕਰਨ ਦੀ ਹੋਵੇ, ਜਿਹਦੇ ਅੰਦਰ ਮਾਇਕ ਭੁੱਖ ਹੈ ਉਹਦੇ ਅੰਦਰ ਆਨੰਦ ਨਹੀਂ ਹੈ। ਪਰ ਜਿਹਦੇ ਅੰਦਰ ਪ੍ਰਭੂ ਦੇ ਪ੍ਰੇਮ ਦੀ ਭੁੱਖ ਹੈ, ਉਹਦੇ ਅੰਦਰ ਆਨੰਦ ਹੈ। ਜੇਕਰ ਤੁਸੀਂ ਮਾਇਆ ਨੂੰ ਪ੍ਰੇਮ ਕਰਦੇ ਹੋ ਤੇ ਮਾਇਆ ਕਦੇ ਵੀ ਤੁਹਾਨੂੰ ਇਹ ਨਹੀਂ ਕਹਿੰਦੀ ਕਿ ਜਿੰਨੀ ਕੁ ਮੈਂ ਤੇਰੇ ਕੋਲ ਹੈਗੀ ਹਾਂ ਬਹੁਤ ਹਾਂ, ਸੰਤੁਸ਼ਟ ਰਹਿ। ਪਰ ਜੇ ਤੁਸੀਂ ਪ੍ਰਭੂ ਨੂੰ ਪ੍ਰੇਮ ਕਰਦੇ ਹੋ ਤੇ ਪ੍ਰਭੂ ਤੁਹਾਨੂੰ ਇਹ ਸਿੱਖਿਆ ਜ਼ਰੂਰ ਦਿੰਦਾ ਹੈ ਕਿ ਤੂੰ ਜਿਵੇਂ ਵੀ ਹੈ, ਜਿੱਥੇ ਵੀ ਹੈ, ਉਹਦੇ 'ਚ ਵੀ ਖੁਸ਼ ਰਿਹਾ ਕਰ। ਸੋ ਜਿਹੜੇ ਗਿਆਨੀ ਨੇ, ਜਿਨ੍ਹਾਂ ਨੂੰ ਆਤਮਿਕ ਜੀਵਨ ਦੀ ਸੂਝ ਹੈ, ਉਹ ਪ੍ਰਭੂ ਦੇ ਪ੍ਰੇਮ ਰੰਗ 'ਚ ਮਸਤ ਰਹਿੰਦੇ ਨੇ।
ਹਰ ਜਨ ਕੋ ਇਹੀ ਸੁਹਾਵੈ, ਪੇਖ ਨਿਕਟ ਕਰ ਸੇਵਾ ਸਤਿਗੁਰ, ਹਰ ਕੀਰਤਨ ਹੀ ਤ੍ਰਿਪਤਾਵੈ।
ਰਹਾਉ। ਪ੍ਰਮਾਤਮਾ ਦੇ ਭਗਤ ਨੂੰ ਇਹੀ ਕਾਰ ਚੰਗੀ ਲੱਗਦੀ ਹੈ। ਉਹ ਪ੍ਰਮਾਤਮਾ ਨੂੰ ਅੰਗ ਸੰਗ ਵੇਖ ਕੇ ਤੇ ਗੁਰੂ ਦੀ ਸੇਵਾ ਕਰਕੇ ਪ੍ਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਪ੍ਰਸੰਨ ਰਹਿੰਦਾ ਹੈ।
ਅਮਲਨ ਸਿਓ ਅਮਲੀ ਲਪਟਾਇਓ, ਭੂਮਨ ਭੂਮ ਪਿਆਰੀ। ਖੀਰ ਸੰਗ ਬਾਰਕ ਹੈ ਲੀਨਾ, ਪ੍ਰਭ ਸੰਤ ਐਸੇ ਹਿਤਕਾਰੀ।
ਜੋ ਨਸ਼ਿਆਂ ਦਾ ਪ੍ਰੇਮੀ ਹੈ, ਜਿਹਦੇ ਅੰਦਰ ਨਸ਼ਿਆਂ ਦੀ ਭੁੱਖ ਹੈ, ਉਹ ਨਸ਼ਿਆਂ ਨਾਲ ਚੰਬੜਿਆ ਰਹਿੰਦਾ ਹੈ। ਜਿਨ੍ਹਾਂ ਦੇ ਅੰਦਰ ਜ਼ਮੀਨਾਂ ਜਾਇਦਾਦਾਂ ਦੀ ਭੁੱਖ ਹੈ, ਉਹਨਾਂ ਨੂੰ ਜ਼ਮੀਨ ਹੀ ਪਿਆਰੀ ਲੱਗਦੀ ਹੈ। ਜਿਹੜਾ ਬੱਚਾ ਹੈ ਉਹ ਦੁੱਧ ਨਾਲ ਪਰਚਿਆ ਰਹਿੰਦਾ ਹੈ। ਇਸੇ ਤਰ੍ਹਾਂ ਸੰਤ ਜਨ ਜਿਹੜੇ ਨੇ ਉਹ ਪ੍ਰਮਾਤਮਾ ਨਾਲ ਪ੍ਰੇਮ ਕਰਦੇ ਨੇ, ਪ੍ਰਭੂ ਦੇ ਪ੍ਰੇਮ ਦੇ ਵਿੱਚ ਪਰਚੇ ਰਹਿੰਦੇ ਨੇ।
ਵਿਦਿਆ ਮਹਿ ਵਿਦਿਆਂਸੀ ਰਚਿਆ, ਨੈਣ ਦੇਖ ਸੁਖ ਪਾਵਹਿ। ਜੈਸੇ ਰਸਨਾ ਸਾਧ ਲੁਭਾਨੀ, ਤਿਉ ਹਰ ਜਨ ਹਰ ਗੁਣ ਗਾਵਹਿ।
ਜਿਹੜੇ ਵਿਦਵਾਨ ਨੇ ਉਹ ਵਿੱਦਿਆ ਪੜ੍ਹਨ ਪੜ੍ਹਾਉਣ ਦੇ ਵਿੱਚ ਖੁਸ਼ ਰਹਿੰਦੇ ਨੇ। ਜਿਹੜੀਆਂ ਅੱਖਾਂ ਨੇ ਉਹ ਪਦਾਰਥ ਵੇਖ ਵੇਖ ਕੇ ਸੁੱਖ ਮਾਣਦੀਆਂ ਨੇ। ਜੀਭ ਸਵਾਦਲੇ ਪਦਾਰਥਾਂ ਦੇ ਸਵਾਦ ਚੱਖਣ ਦੇ ਵਿੱਚ ਖੁਸ਼ ਰਹਿੰਦੀ ਹੈ। ਤਿਵੇਂ ਹੀ ਪ੍ਰਭੂ ਦੇ ਭਗਤ ਪ੍ਰਭੂ ਦੀ ਸਿਫਤ ਸਲਾਹ ਦੇ ਗੀਤ ਗਾਉਂਦੇ ਨੇ ਤੇ ਆਨੰਦਿਤ ਰਹਿੰਦੇ ਨੇ।
ਜੈਸੀ ਭੂਖ ਤੈਸੀ ਕਾ ਪੂਰਕ, ਸਗਲ ਘਟਾ ਕਾ ਸੁਆਮੀ। ਨਾਨਕ ਪਿਆਸ ਲੱਗੀ ਦਰਸ਼ਨ ਕੀ, ਪ੍ਰਭ ਮਿਲਿਆ ਅੰਤਰ ਜਾਮੀ।
ਹੇ ਭਾਈ, ਸਾਰੇ ਸਰੀਰਾਂ ਦਾ ਮਾਲਕ ਪ੍ਰਭੂ ਜਿਹੋ ਜਿਹੀ ਕਿਸੇ ਜੀਵ ਦੇ ਅੰਦਰ ਲਾਲਸਾ ਹੋਵੇ, ਉਹੋ ਜਿਹੀ ਹੀ ਪੂਰੀ ਕਰਨ ਵਾਲਾ ਹੈ। ਜਿੱਦਾਂ ਦੀ ਲਾਲਸਾ, ਜਿੱਦਾਂ ਦੀ ਭੁੱਖ ਤੁਹਾਡੇ ਅੰਦਰ ਹੈ, ਉੱਦਾਂ ਦੀ ਹੀ ਭੁੱਖ ਦੀ ਪੂਰਤੀ ਹੋਵੇਗੀ। ਜੇਕਰ ਤੁਹਾਡੇ ਅੰਦਰ ਮਾਇਕ ਭੁੱਖ ਹੈ ਤਾਂ ਉਹਦੇ ਨਾਲ ਕੀ ਹੁੰਦਾ ਕਿ ਤੁਹਾਡਾ ਸਾਰਾ ਧਿਆਨ ਹੀ ਮਾਇਆ ਵਾਲੇ ਪਾਸੇ ਲੱਗਿਆ ਰਹਿੰਦਾ ਹੈ। ਤੁਹਾਡੇ ਮਨ ਦੇ ਵਿੱਚ ਖਿਆਲ ਵੀ ਮਾਇਕ ਆਉਣਗੇ, ਵਿਚਾਰ ਵੀ ਮਾਇਕ ਆਉਣਗੇ। ਫਿਰ ਤੁਸੀਂ ਉਹਨਾਂ ਹੀ ਵਿਚਾਰਾਂ ਦੇ ਉੱਤੇ ਕੰਮ ਕਰੋਗੇ। ਜਿਹੜੇ ਵਿਚਾਰ ਤੁਹਾਡੇ ਮਨ 'ਚ ਆਉਣਗੇ ਉਹਨਾਂ 'ਤੇ ਹੀ ਕੰਮ ਕਰੋਗੇ ਤੇ ਉੱਦਾਂ ਦੇ ਹੀ ਤੁਹਾਨੂੰ ਨਤੀਜੇ ਮਿਲਣਗੇ। ਸੋ ਜਿਹਦੇ ਅੰਦਰ ਮਾਇਕ ਭੁੱਖ ਹੈ ਉਹਦੀ ਮਾਇਕ ਭੁੱਖ ਪੂਰੀ ਹੋਏਗੀ। ਜਿਹਦੇ ਅੰਦਰ ਪ੍ਰਭੂ ਦੇ ਮਿਲਾਪ ਦੀ ਭੁੱਖ ਹੈ ਉਹਦੀ ਇਹ ਭੁੱਖ ਪੂਰੀ ਹੋਏਗੀ, ਪ੍ਰਭੂ ਦੇ ਨਾਲ ਮਿਲਾਪ ਹੋਏਗਾ। ਜ਼ਿਆਦਾ ਸੰਤੁਸ਼ਟ ਤੇ ਆਨੰਦਿਤ ਉਹ ਰਹੇਗਾ ਜਿਹਦੀ ਬਿਰਤੀ ਪ੍ਰਮਾਤਮਾ 'ਚ ਜੁੜੀ। ਮਾਇਕ ਭੁੱਖ ਵਾਲੇ ਦੀ ਭੁੱਖ ਕਦੇ ਮਿਟਦੀ ਹੋਈ ਨਹੀਂ, ਉਹ ਭੁੱਖ ਹੀ ਐਸੀ ਹੈ, ਜਿੰਨੀ ਪੂਰੀ ਕਰੀ ਜਾਂਦੇ ਹਾਂ ਓਨੀ ਹੋਰ ਵੱਧਦੀ ਜਾਂਦੀ ਹੈ। ਹੇ ਨਾਨਕ, ਜਿਸ ਮਨੁੱਖ ਨੂੰ ਪ੍ਰਮਾਤਮਾ ਦੇ ਦਰਸ਼ਨਾਂ ਦੀ ਪਿਆਸ ਲੱਗਦੀ ਹੈ, ਉਹ ਮਨੁੱਖ ਦਿਲ ਦੀ ਜਾਣਨ ਵਾਲਾ ਪ੍ਰਮਾਤਮਾ ਪਾ ਲੈਂਦਾ ਹੈ। ਪ੍ਰਮਾਤਮਾ ਆਪ ਉਹਨੂੰ ਆ ਕੇ ਮਿਲਦਾ ਹੈ।
ਸ਼ਲੋਕ ਮਹਿਲਾ ਪੰਜਵਾਂ। ਹਮ ਮੈਲੇ ਤੁਮ ਊਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਹਮ ਮੂਰਖ ਤੁਮ ਚਤਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ।
ਹੇ ਪ੍ਰਭੂ, ਅਸੀਂ ਜੀਵ ਵਿਕਾਰਾਂ ਦੀ ਮੈਲ ਨਾਲ ਭਰੇ ਰਹਿੰਦੇ ਹਾਂ, ਤੂੰ ਸਾਨੂੰ ਪਵਿੱਤਰ ਕਰਨ ਵਾਲਾ ਹੈ। ਅਸੀਂ ਗੁਣਹੀਨ ਹਾਂ, ਤੂੰ ਸਾਨੂੰ ਗੁਣ ਬਖਸ਼ਣ ਵਾਲਾ ਹੈ। ਅਸੀਂ ਮੂਰਖ ਹਾਂ, ਤੂੰ ਦਾਨਾ ਹੈ, ਤੂੰ ਸਿਆਣਾ ਹੈ। ਤੂੰ ਸਾਨੂੰ ਚੰਗਾ ਬਣ ਸਕਣ ਵਾਲੇ ਸਾਰੇ ਹੁਨਰਾਂ ਦਾ ਜਾਣਨ ਵਾਲਾ ਹੈ। ਜਿਹੜੇ ਹੁਨਰ ਸਾਨੂੰ ਚੰਗਾ ਬਣਾ ਸਕਦੇ ਨੇ, ਸਾਨੂੰ ਗਿਆਨਵਾਨ ਬਣਾ ਸਕਦੇ ਨੇ, ਹੇ ਪ੍ਰਭੂ, ਤੂੰ ਉਹ ਸਾਰੇ ਹੁਨਰਾਂ ਦਾ ਜਾਣਨ ਵਾਲਾ ਹੈ। ਸਰਬ ਕਲਾ ਕਾ ਗਿਆਤਾ।
ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ, ਨੀਕੋ ਠਾਕੁਰ ਦੇਸ਼ਾ। ਰਹਾਉ।
ਹੇ ਪ੍ਰਭੂ, ਅਸੀਂ ਜੀਵ ਇਹੋ ਜਿਹੇ ਵਿਕਾਰੀ ਹਾਂ ਤੇ ਤੂੰ ਇਹੋ ਜਿਹਾ ਉਪਕਾਰੀ ਹੈ। ਅਸੀਂ ਪਾਪ ਕਮਾਉਣ ਵਾਲੇ ਹਾਂ, ਤੂੰ ਸਾਡੇ ਪਾਪਾਂ ਦਾ ਨਾਸ ਕਰਨ ਵਾਲਾ ਹੈ। ਹੇ ਠਾਕੁਰ, ਤੇਰਾ ਦੇਸ਼ ਸੋਹਣਾ ਹੈ। ਉਹ ਦੇਸ਼ ਸਾਧ ਸੰਗਤ ਸੋਹਣਾ ਹੈ ਜਿੱਥੇ ਤੂੰ ਵਸਦਾ ਹੈ।
ਤੁਮ ਸਭ ਸਾਜੇ ਸਾਜ ਨਿਵਾਜੇ, ਜੀਉ ਪਿੰਡ ਦੇ ਪ੍ਰਾਨਾ। ਨਿਰਗੁਣਿਆਰੇ ਗੁਣ ਨਹੀਂ ਕੋਈ, ਤੁਮ ਦਾਨ ਦੇਹੋ ਮਿਹਰਬਾਨਾ।
ਹੇ ਪ੍ਰਭੂ, ਤੂੰ ਜਿੰਦ ਸਰੀਰ ਪ੍ਰਾਣ ਦੇ ਕੇ ਸਾਰੇ ਜੀਵਾਂ ਨੂੰ ਪੈਦਾ ਕੀਤਾ, ਪੈਦਾ ਕਰਕੇ ਸਭ ਉੱਤੇ ਬਖਸ਼ਿਸ਼ ਕਰਦਾ ਹੈ। ਹੇ ਮਿਹਰਬਾਨ, ਅਸੀਂ ਜੀਵ ਗੁਣਹੀਨ ਹਾਂ, ਸਾਡੇ 'ਚ ਕੋਈ ਗੁਣ ਨਹੀਂ, ਤੂੰ ਸਾਨੂੰ ਗੁਣਾਂ ਦੀ ਦਾਤ ਬਖਸ਼ਦਾ ਹੈ।
ਤੁਮ ਕਰੋ ਭਲਾ ਹਮ ਭਲੋ ਨ ਜਾਣਾ, ਤੁਮ ਸਦਾ ਸਦਾ ਦਇਆਲਾ। ਤੁਮ ਸੁਖਦਾਈ ਪੁਰਖ ਵਿਧਾਤੇ, ਤੁਮ ਰਾਖੋ ਆਪਣੇ ਬਾਲਾ।
ਹੇ ਪ੍ਰਭੂ, ਤੂੰ ਸਾਡੇ ਵਾਸਤੇ ਭਲਾਈ ਕਰਦਾ ਹੈ, ਪਰ ਅਸੀਂ ਤੇਰੀ ਭਲਾਈ ਦੀ ਕਦਰ ਨਹੀਂ ਜਾਣਦੇ। ਫਿਰ ਵੀ ਤੂੰ ਸਾਡੇ ਉੱਤੇ ਸਦਾ ਹੀ ਦਇਆਵਾਨ ਰਹਿੰਦਾ ਹੈ। ਹੇ ਸਰਬ ਵਿਆਪਕ ਸਿਰਜਣਹਾਰ, ਤੂੰ ਸਾਨੂੰ ਸੁੱਖ ਦੇਣ ਵਾਲਾ ਹੈ, ਤੂੰ ਸਾਡੀ ਆਪਣੇ ਬੱਚਿਆਂ ਦੀ ਰਾਖੀ ਕਰਦਾ ਹੈ।
ਤੁਮ ਨਿਧਾਨ ਅਟਲ ਸੁਲਤਾਨ, ਜੀ ਜੰਤ ਸਭ ਜਾਚੈ। ਕਹੋ ਨਾਨਕ ਹਮ ਇਹੈ ਹਵਾਲਾ, ਰਾਖ ਸੰਤਨ ਕੈ ਪਾਛੈ।
ਹੇ ਪ੍ਰਭੂ ਜੀ, ਤੁਸੀਂ ਸਾਰੇ ਗੁਣਾਂ ਦੇ ਖਜ਼ਾਨੇ ਹੋ, ਤੁਸੀਂ ਸਦਾ ਕਾਇਮ ਰਹਿਣ ਵਾਲੇ ਬਾਦਸ਼ਾਹ ਹੋ। ਸਾਰੇ ਜੀਵ ਤੇਰੇ ਦਰ ਤੋਂ ਮੰਗਦੇ ਹਨ। ਹੇ ਨਾਨਕ, ਇਹ ਆਖੋ, ਹੇ ਪ੍ਰਭੂ, ਸਾਡਾ ਜੀਵਾਂ ਦਾ ਤਾਂ ਇਹੀ ਹਾਲ ਹੈ, ਤੂੰ ਸਾਨੂੰ ਸੰਤ ਜਨਾਂ ਦੇ ਆਸਰੇ ਵਿੱਚ ਰੱਖ।
ਸੋਰਠ ਮਹਿਲਾ ਪੰਜਵਾਂ ਘਰ ਦੂਜਾ। ਮਾਤ ਗਰਭ ਮਹਿ ਆਪਨ ਸਿਮਰਨ ਦੇ, ਤਹਾਂ ਤੁਮ ਰਾਖਨ ਹਾਰੇ। ਪਾਵਕ ਸਾਗਰ ਅਥਾਹ ਲਹਿਰ ਮਹਿ, ਤਾਰਹੁ ਤਾਰਨ ਹਾਰੇ।
ਗਰਭ ਦੇ ਵਿੱਚ ਬੱਚੇ ਦਾ ਠਹਿਰ ਜਾਣਾ, 9 ਮਹੀਨੇ ਉਸ ਵਾਤਾਵਰਣ ਦੇ ਵਿੱਚ ਲੰਘਾਉਣੇ, ਫਿਰ ਪੈਦਾ ਹੋਣਾ ਬੜੀ ਹੀ ਪੇਚੀਦਾ ਪ੍ਰਕਿਰਿਆ ਹੈ। ਜਦੋਂ ਬੱਚਾ ਪੈਦਾ ਹੋ ਗਿਆ ਤਾਂ ਉਹਦੇ ਕੋਲ ਬਹੁਤ ਸਹੂਲਤਾਂ ਨੇ, ਬੜੇ ਇਨਸਾਨ ਨੇ ਉਹਦੀ ਦੇਖਭਾਲ ਕਰਨ ਦੇ ਲਈ, ਜਿਹੜੇ ਉਹਦੀ ਜ਼ਰੂਰਤ ਦਾ ਅੰਦਾਜ਼ਾ ਲਾ ਸਕਦੇ ਨੇ, ਅੰਦਾਜ਼ੇ ਦੇ ਤਹਿਤ ਉਹਦੀ ਜ਼ਰੂਰਤ ਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰ ਸਕਦੇ ਨੇ। ਪਰ ਗਰਭ ਦੇ ਵਿੱਚ ਨਾ ਤੇ ਬੱਚਾ ਕਿਸੇ ਨੂੰ ਕੁਝ ਦੱਸ ਸਕਦਾ, ਨਾ ਹੀ ਉਹ ਕੋਈ ਇਸ਼ਾਰਾ ਦੇ ਸਕਦਾ। ਸਾਨੂੰ ਉਹ ਦਿਖਦਾ ਵੀ ਨਹੀਂ ਹੁੰਦਾ ਕਿ ਉਹਦੀ ਹਾਲਤ ਵੇਖ ਕੇ ਅਸੀਂ ਕੋਈ ਅੰਦਾਜ਼ਾ ਲਾ ਸਕੀਏ। ਜੇ ਲਾ ਵੀ ਪਾਈਏ ਤੇ ਅਸੀਂ ਕੁਝ ਕਰ ਨਹੀਂ ਸਕਦੇ। ਜੇ ਬੱਚੇ ਨੂੰ ਭੁੱਖ ਲੱਗੀ ਹੈ ਗਰਭ ਦੇ ਵਿੱਚ, ਅਸੀਂ ਉਹਨੂੰ ਕੁਝ ਖਵਾ ਪਿਆ ਨਹੀਂ ਸਕਦੇ। ਮਾਂ ਨੂੰ ਖਾਣਾ ਪਵੇਗਾ ਤਾਂ ਬੱਚੇ ਤੱਕ ਪਹੁੰਚੇਗਾ। ਤਾਂ ਇੰਨੀ ਪੇਚੀਦਾ ਪ੍ਰਕਿਰਿਆ ਉਸ ਪਰਮਾਤਮਾ ਦੇ ਆਸਰੇ ਹੀ ਚੱਲਦੀ ਹੈ। ਸੋ ਜਦੋਂ ਗੁਰੂ ਸਾਹਿਬ ਕਹਿੰਦੇ ਨੇ ਕਿ ਮਾਤ ਗਰਭ ਮਹਿ ਆਪਨ ਸਿਮਰਨ ਦੇ ਤਹਾਂ ਤੁਮ ਰਾਖਨ ਹਾਰੇ, ਕਿ ਮਾਂ ਦੇ ਪੇਟ ਵਿੱਚ ਆਪਣਾ ਸਿਮਰਨ ਦੇ ਕੇ ਸਾਡੀ ਤੂੰ ਰੱਖਿਆ ਕਰਦਾ ਹੈ, ਤਾਂ ਆਪਾਂ ਇਸ ਗੱਲ ਨੂੰ ਹੁਣ ਸਮਝਿਆ ਕਿ ਇਹ ਸੱਚ ਕਿਵੇਂ ਹੈ। ਵਾਕਿਆ ਹੀ ਪਰਮਾਤਮਾ ਹੀ ਹੁੰਦਾ ਹੈ ਸਾਡੀ ਰੱਖਿਆ ਕਰਨ ਵਾਲਾ ਉੱਥੇ। ਤੇ ਅੱਗੇ ਗੁਰੂ ਸਾਹਿਬ ਅਰਦਾਸ ਕਰਦੇ ਕਹਿੰਦੇ ਨੇ ਕਿ ਵਿਕਾਰਾਂ ਦੀ ਅੱਗ ਦੇ ਸਮੁੰਦਰ ਦੀਆਂ ਡੂੰਘੀਆਂ ਲਹਿਰਾਂ ਵਿੱਚ ਡਿੱਗੇ ਪਏ ਨੂੰ ਵੀ ਮੈਨੂੰ ਪਾਰ ਲੰਘਾ ਲੈ।
ਮਾਧੋ ਤੂੰ ਠਾਕੁਰ ਸਿਰ ਮੋਰਾ, ਈਹਾ ਊਹਾ ਤੁਹਾਰੋ ਧੋਰਾ। ਰਹਾਉ।
ਹੇ ਪ੍ਰਭੂ, ਤੂੰ ਮੇਰੇ ਸਿਰ ਉੱਤੇ ਰਾਖਾ ਹੈ, ਇਸ ਲੋਕ ਵਿੱਚ ਤੇ ਪਰਲੋਕ ਵਿੱਚ ਮੈਨੂੰ ਤੇਰਾ ਹੀ ਆਸਰਾ ਹੈ।
ਕੀਤੇ ਕੋ ਮੇਰਾ ਸੰਮਾਨੈ, ਕਰਨ ਹਾਰ ਤ੍ਰਿਣ ਜਾਣੈ। ਤੂੰ ਦਾਤਾ ਮੰਗਨ ਕੋ ਸਗਲੀ, ਦਾਨ ਦੇਹ ਪ੍ਰਭ ਭਾਨੈ।
ਹੁਣ ਦੁਨੀਆ ਦੀ ਤਰਾਸਦੀ ਦੇਖੋ ਕਿ ਹੇ ਪ੍ਰਭੂ, ਤੇਰੇ ਪੈਦਾ ਕੀਤੇ ਪਦਾਰਥਾਂ ਨੂੰ ਇਹ ਜੀਵ ਮੇਰੂ ਪਰਬਤ ਜੇਡੀਆਂ ਵੱਡੀਆਂ ਸਮਝਦਾ ਹੈ। ਕੀਤੇ ਕਉ ਮੇਰਾ ਸੰਮਾਨੈ, ਕਿ ਜੋ ਪਦਾਰਥ ਤੂੰ ਪੈਦਾ ਕੀਤੇ ਨੇ ਉਹਨਾਂ ਨੂੰ ਮੇਰੂ ਪਰਬਤ ਜਿੱਡੇ ਵੱਡੇ ਸਮਝਦਾ ਹੈ। ਕਰਨਹਾਰ ਤ੍ਰਿਣ ਜਾਣੈ, ਤੇ ਜਿਨੇ ਇਹ ਸਾਰੇ ਪਦਾਰਥ ਪੈਦਾ ਕੀਤੇ ਨੇ ਉਹਨੂੰ ਤੀਲੇ ਵਰਗਾ ਜਾਣਦਾ ਹੈ। ਭਾਵ ਕਿ ਮਨੁੱਖ ਉਸ ਪ੍ਰਮਾਤਮਾ ਦੀ ਕਦਰ ਨਹੀਂ ਕਰਦਾ, ਉਸ ਪ੍ਰਮਾਤਮਾ ਦੇ ਬਣਾਏ ਪਦਾਰਥਾਂ ਦੀ ਕਦਰ ਕਰਦਾ ਹੈ। ਤੂੰ ਦਾਤਾ ਮੰਗਨ ਕਉ ਸਗਲੀ, ਦਾਨ ਦੇਹ ਪ੍ਰਭ ਭਾਨੈ। ਹੇ ਪ੍ਰਭੂ, ਤੂੰ ਸਭ ਨੂੰ ਦਾਤਾਂ ਦੇਣ ਵਾਲਾ ਹੈ ਤੇ ਸਾਰੀ ਲੁਕਾਈ ਤੇਰੇ ਦਰ ਤੋਂ ਮੰਗਣ ਵਾਲੀ ਹੈ। ਤੂੰ ਆਪਣੀ ਰਜ਼ਾ ਦੇ ਵਿੱਚ ਸਭ ਨੂੰ ਦਾਨ ਦਿੰਦਾ ਹੈ।
ਖਿਨ ਮਹਿ ਅਵਰ ਖਿਨ ਮਹਿ ਅਵਰਾ, ਅਚਰਜ ਚਲਤ ਤੁਮਾਰੇ।
ਰੂੜੋ ਗੂੜੋ ਗਹਿਰ ਗੰਭੀਰੋ, ਊਚੋ ਅਗੰਮ ਅਪਾਰੇ।
ਹੇ ਪ੍ਰਭੂ, ਤੇਰੇ ਕੌਤਕ ਹੈਰਾਨ ਕਰ ਦੇਣ ਵਾਲੇ ਹਨ। ਇੱਕ ਛਿਨ ਵਿੱਚ ਤੂੰ ਕੁਝ ਦਾ ਕੁਝ ਬਣਾ ਦਿੰਦਾ ਹੈ। ਹੇ ਅਪਹੁੰਚ ਬੇਅੰਤ ਸਭ ਤੋਂ ਉੱਚੇ ਪ੍ਰਭੂ, ਤੂੰ ਸੋਹਣਾ ਹੈ, ਵੱਡੇ ਜਿਗਰੇ ਵਾਲਾ ਹੈ, ਸਾਰੇ ਸੰਸਾਰ ਦੇ ਵਿੱਚ ਗੁਪਤ ਵਸ ਰਿਹਾ ਹੈ।
ਸਾਧ ਸੰਗ ਜੋ ਤੁਮਹਿ ਮਿਲਾਇਓ, ਤਉ ਸੁਨੀ ਤੁਮਾਰੀ ਬਾਣੀ। ਆਨੰਦ ਭਇਆ ਪੇਖਤ ਹੀ ਨਾਨਕ, ਪ੍ਰਤਾਪ ਪੁਰਖ ਨਿਰਬਾਣੀ।
ਹੇ ਨਾਨਕ, ਇਹ ਆਖੋ, ਹੇ ਸਰਬ ਵਿਆਪਕ ਪ੍ਰਭੂ, ਜਦੋਂ ਤੂੰ ਆਪ ਹੀ ਕਿਸੇ ਜੀਵ ਨੂੰ ਸਾਧ ਸੰਗਤ ਵਿੱਚ ਮਿਲਾਉਂਦਾ ਹੈ, ਤਦੋਂ ਉਹ ਤੇਰੀ ਸਿਫਤ ਸਲਾਹ ਦੀ ਬਾਣੀ ਸੁਣਦਾ ਹੈ। ਸਾਧ ਸੰਗਤ ਵਿੱਚ ਜਾਣ ਦਾ ਵਿਚਾਰ ਤੇ ਹਿੰਮਤ ਉਹ ਪ੍ਰਮਾਤਮਾ ਹੀ ਬਖਸ਼ਦਾ ਹੈ। ਹੇ ਭਾਈ, ਵਾਸ਼ਨਾ ਰਹਿਤ ਸਰਬ ਵਿਆਪਕ ਪ੍ਰਭੂ ਦਾ ਪ੍ਰਤਾਪ ਵੇਖ ਕੇ ਤਦੋਂ ਉਹਦੇ ਅੰਦਰ ਆਤਮਿਕ ਆਨੰਦ ਪੈਦਾ ਹੁੰਦਾ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 613ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਅੰਤ ਤੱਕ ਇਸ ਵੀਡੀਓ ਨੂੰ ਵੇਖਣ ਦੇ ਲਈ। ਅੱਜ ਦੀ ਗੁਰਬਾਣੀ ਦੇ ਵਿੱਚੋਂ ਅਸੀਂ ਇੱਕ ਤੇ ਇਹ ਜਾਣਿਆ ਕਿ ਕੋਈ ਛੋਟਾ ਵੱਡਾ ਉੱਚਾ ਨੀਵਾਂ ਨਹੀਂ, ਬਲਕਿ ਸਾਰੇ ਇਨਸਾਨ, ਸਾਰੇ ਜੀਵ ਵੱਖਰੇ ਵੱਖਰੇ ਹਨ। ਹਰ ਕਿਸੇ ਨੂੰ ਉਸ ਪਰਮਾਤਮਾ ਨੇ ਆਪੋ ਆਪਣੀ ਥਾਵੇਂ ਆਪੋ ਆਪਣੇ ਕੰਮੇ ਲਾਇਆ ਹੈ। ਹਰ ਕਿਸੇ ਨੂੰ ਇੱਕ ਵੱਖਰੀ ਕਿਸਮ ਦੀ ਸਮਝ, ਅਕਲ ਉਸ ਪਰਮਾਤਮਾ ਨੇ ਬਖਸ਼ੀ ਹੈ। ਅਸੀਂ ਸਿੱਖਿਆ ਕਿ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਨੂੰ ਕਿਸੇ ਨਾਲ ਵੀ ਕੋਈ ਸ਼ਿਕਵਾ ਨਹੀਂ ਕਰਨਾ ਚਾਹੀਦਾ। ਦੂਸਰਾ, ਅਸੀਂ ਜਾਣਿਆ ਕਿ ਆਨੰਦ ਸੰਤੁਸ਼ਟੀ ਵਿੱਚੋਂ ਉਪਜਦਾ ਹੈ। ਜਿਸ ਮਨੁੱਖ ਦੀ ਬਿਰਤੀ ਮਾਇਆ ਨਾਲ ਜੁੜੀ ਹੈ, ਉਹਦੇ ਅੰਦਰ ਸੰਤੁਸ਼ਟੀ ਨਹੀਂ ਆਉਂਦੀ ਤੇ ਉਹ ਕਦੇ ਵੀ ਆਤਮਿਕ ਤੌਰ ਤੇ ਸੁਖੀ ਨਹੀਂ ਹੁੰਦਾ। ਜਿਸ ਦੀ ਬਿਰਤੀ ਪਰਮਾਤਮਾ ਨਾਲ ਜੁੜ ਜਾਏ, ਉਹਦੇ ਅੰਦਰ ਆਨੰਦ ਹੀ ਆਨੰਦ ਹੁੰਦਾ ਹੈ। ਤੀਸਰਾ, ਅਸੀਂ ਜਾਣਿਆ ਕਿ ਹਰ ਇਨਸਾਨ ਦੇ ਅੰਦਰ ਇੱਕ ਭੁੱਖ ਹੈ, ਕਿਸੇ ਅੰਦਰ ਕਾਸੇ ਦੀ, ਕਿਸੇ ਅੰਦਰ ਕਾਸੇ ਦੀ। ਅਸੀਂ ਕੋਸ਼ਿਸ਼ ਕਰੀਏ ਕਿ ਸਾਡੇ ਅੰਦਰ ਪਰਮਾਤਮਾ ਦੇ ਦੀਦਾਰ ਦੀ, ਪਰਮਾਤਮਾ ਦੇ ਮਿਲਾਪ ਦੀ ਭੁੱਖ ਹੋਵੇ। ਫਿਰ ਤੋਂ ਜੇ ਸਾਡੇ ਅੰਦਰ ਇਹ ਭੁੱਖ ਹੋਏਗੀ ਤੇ ਅਸੀਂ ਆਨੰਦਿਤ ਰਵਾਂਗੇ, ਪਰ ਜੇਕਰ ਮਾਇਕ ਭੁੱਖ ਵਸ ਗਈ ਤਾਂ ਅਸੀਂ ਕਦੇ ਵੀ ਸੰਤੁਸ਼ਟ ਤੇ ਆਨੰਦਿਤ ਨਹੀਂ ਹੋ ਪਾਵਾਂਗੇ। ਅਖੀਰ ਵੱਲ ਨੂੰ ਅਸੀਂ ਜਾਣਿਆ ਕਿ ਸਾਡੀ ਰੱਖਿਆ ਕਰਨ ਵਾਲਾ, ਸਾਨੂੰ ਗੁਣ ਬਖਸ਼ਣ ਵਾਲਾ ਉਹ ਪ੍ਰਮਾਤਮਾ ਆਪ ਹੈ। ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਪ੍ਰਮਾਤਮਾ ਦੀ ਕਦਰ ਕਰੀਏ, ਨਾ ਕਿ ਉਹਦੇ ਬਣਾਏ ਪਦਾਰਥਾਂ ਦੀ। ਉਮੀਦ ਕਰਦੇ ਹਾਂ ਇਹਨਾਂ ਸਿੱਖਿਆਵਾਂ ਦਾ ਅਸਰ ਤੁਹਾਡੇ ਹਿਰਦਿਆਂ ਤੇ ਜ਼ਰੂਰ ਹੋਵੇਗਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।